Hi guys, welcome back to my YouTube channel. So ਇਹ ਮੇਰਾ ਹੈਗਾ ਫਰਸਟ ਵਲੌਗ। ਸੋ ਇਹ ਮੈਂ ਅੱਜ ਆਈ ਹਾਂ ਫਰਸਟ ਵਾਕ ਤੇ। ਵਾਓ, ਕਿੰਨਾ ਵਧੀਆ ਕੋਇਨਸੀਡੈਂਸ ਹੋ ਗਿਆ ਤੇ ਮੈਂ ਫਰਸਟ ਵਾਕ ਤੇ ਆਈ ਹਾਂ। ਸੋ ਇਹ ਆ ਵਿਊ ਬਹੁਤ ਸੋਹਣਾ ਆ, ਜੋ ਉੱਥੇ ਵਿਊ ਬਹੁਤ ਸੋਹਣਾ ਸੀਗਾ, ਉੱਥੇ ਮੈਂ ਫੇਰ ਲੈ ਕੇ ਚੱਲੂੰਗੀ ਤੁਹਾਨੂੰ। ਅੱਜ ਕਾਫੀ ਜ਼ਿਆਦਾ ਮੌਸਮ ਸੋਹਣਾ ਤੇ ਅਸੀਂ ਆਏ ਹਾਂ ਵਾਕ ਤੇ, ਤੇ ਥੋੜ੍ਹਾ ਸੋਚਿਆ ਵੀ ਐਕਸਪਲੋਰ ਕਰ ਲਈਏ। ਸੋ ਇੰਨੀ ਕੁ ਜ਼ਿਆਦਾ ਠੰਡ ਸੀਗੀ ਪਿਛਲੇ 2-3 ਹਫ਼ਤਿਆਂ ਤੋਂ, ਬਟ ਹੁਣ ਸਹੀ ਹੈ। ਹੁਣ ਆਪਾਂ ਚੱਲੇ ਹਾਂ ਘਰ ਨੂੰ ਵਾਪਸ। ਸੌਰੀ, ਉੱਥੇ ਮੈਂ ਦਿਖਾ ਨਹੀਂ ਪਾਈ ਕਿਉਂਕਿ ਮੇਰਾ ਕੋਈ ਮੂਡ ਨਹੀਂ ਸੀ ਵਲੌਗ ਕਰਨ ਦਾ। ਸੋ ਹੁਣ ਮੈਂ ਸੋਚਿਆ ਵੀ ਮੈਂ ਕਰਾਂ। ਮੈਂ ਤਾਂ ਬੋਲਿਆ ਨਹੀਂ ਜਾ ਰਿਹਾ, ਠੰਡ ਬਹੁਤ ਜ਼ਿਆਦਾ ਹੋ ਰਹੀ ਹੈ ਕਿਉਂਕਿ ਮੈਂ ਕੋਟ ਨਹੀਂ ਪਾਇਆ ਐਂਡ ਹੁੱਡੀ ਪਾਈ ਹੈ ਸਿਰਫ, ਤੇ ਠੰਡ ਮੈਨੂੰ ਬਹੁਤ ਜ਼ਿਆਦਾ ਲੱਗ ਰਹੀ ਹੈ ਉਸ ਕਰਕੇ। ਸੋ ਆਪਾਂ ਘਰਾਂ ਨੂੰ ਜਾ ਰਹੇ ਹਾਂ। ਆਹ ਦੇਖੋ, ਜਿਹੜੀ ਇਹ ਵਾਲੀ ਆਈਸ ਹੁੰਦੀ ਹੈ ਨਾ, ਇਹਦੇ ਤੇ ਭੁੱਲ ਕੇ ਵੀ ਪੈਰ ਰੱਖਣਾ ਨਹੀਂ ਚਾਹੀਦਾ, ਇਹ ਬਹੁਤ ਸਲਿੱਪਰੀ ਹੁੰਦੀ ਹੈ। ਓ ਮਾਈ ਗੌਡ, ਵਿਊ ਬਹੁਤ ਸੋਹਣਾ ਪਿੱਛੇ। ਉਹ ਦੇਖੋ, ਕਾਰ ਚੱਲ ਰਹੀਆਂ ਨੇ ਉੱਧਰ, ਉਹ ਹਾਈਵੇ ਹੈ। ਦੇਖੋ, ਦੇਖੋ, ਦੇਖੋ ਨਜ਼ਾਰਾ। ਚਲੋ ਹੁਣ ਆਪਾਂ ਰੋਡ ਕ੍ਰਾਸ ਕਰ ਲਿਆ, ਹੁਣ ਆਪਾਂ ਜਾ ਰਹੇ ਹਾਂ ਘਰ ਨੂੰ। ਤੇ ਤੁਸੀਂ ਮੈਨੂੰ ਦੇਖ ਸਕਦੇ ਹੋ, ਮੈਂ ਤਾਂ ਕੈਪ ਪਾ ਲਈ ਕਿਉਂਕਿ ਬਹੁਤ ਜ਼ਿਆਦਾ ਠੰਡ ਹੋ ਗਈ ਸੀਗੀ। ਪ੍ਰੈਸ ਕਰਦੇ ਹਾਂ, ਫਿਰ ਜਦੋਂ ਉੱਧਰ ਹੋ ਗਈ ਆਪਾਂ ਫਿਰ ਚੱਲਾਂਗੇ। ਹੁਣ ਆਪਾਂ ਆ ਗਏ ਆਪਣੇ ਘਰ ਕੋਲ ਤੇ ਉਹ ਹੈ ਸਾਡਾ ਅਪਾਰਟਮੈਂਟ, ਇੱਧਰ ਹਾਈਵੇ ਹੈ। ਤੇ ਬਸ ਵਾਕ ਹੁਣ ਬਸ ਭੱਜ ਰਹੇ ਹਾਂ ਉਹ ਵੀ, ਕਿਉਂਕਿ ਬਹੁਤ ਜ਼ਿਆਦਾ ਠੰਡ ਹੋ ਗਈ, ਇੱਕਦਮ ਟੈਂਪਰੇਚਰ ਨਾ ਡਾਊਨ ਚਲਾ ਗਿਆ। ਹੁਣ ਆਪਾਂ ਬਸ ਜਾ ਰਹੇ ਹਾਂ, go and go and go ਹੋ ਰਹੀ ਹੈ। I think ਆਪਾਂ ਨੂੰ ਨਾ ਛੇਤੀ ਤੋਂ ਛੇਤੀ ਤੁਰਨਾ ਚਾਹੀਦਾ, ਕਿਉਂਕਿ ਨਾ ਮੇਰਾ ਜਿਹੜਾ ਫੇਸ ਆ ਬਹੁਤ ਫਰੀਜ਼ ਜਿਹਾ ਹੋ ਰਿਹਾ ਤੇ ਮੈਨੂੰ ਇਹ ਡਰ ਹੈ ਵੀ ਮੈਂ ਬਿਮਾਰ ਨਾ ਹੋ ਜਾ। ਕੱਲ੍ਹ ਮੇਰਾ ਹੈਗਾ ਕਾਲਜ, ਕੱਲ੍ਹ ਮੈਂ ਕਾਲਜ ਵੀ ਜਾਣਾ ਹੈ। ਦੀਦੀ, ਆਪਾਂ ਨੂੰ ਛੇਤੀ ਵਾਕ ਕਰਨੀ ਚਾਹੀਦੀ ਹੈ, ਆਪਾਂ ਫਟਾਫਟ ਪਹੁੰਚਣਾ ਹੈ ਆਪਾਂ। ਸੋ ਪਹੁੰਚਣਾ ਚਾਹੀਦਾ ਹੈ ਕਿਉਂਕਿ ਹੁਣ ਕਾਫੀ ਜ਼ਿਆਦਾ ਠੰਡ ਵੱਧ ਗਈ। ਜਦੋਂ ਅਸੀਂ ਆਏ ਸੀ ਉਦੋਂ ਇੰਨੀ ਠੰਡ ਨਹੀਂ ਸੀ, ਬਟ ਹੁਣ ਕਾਫੀ ਜ਼ਿਆਦਾ ਠੰਡ ਹੈ। Let's go, ਘਰੇ ਜਾ ਕੇ ਹੋਰ ਵੀ ਕੰਮ ਨੇ, ਰੋਟੀ ਪਾਣੀ ਬਣਾਉਣਾ ਘਰੇ ਜਾ ਕੇ। ਓਹੋ, ਉਰੇ ਸਾਰਾ ਕੁਝ ਸਾਫ਼ ਕਰਨਾ ਪੈਂਦਾ। ਫਿਰ ਆਪਾਂ ਮਿਲਦੇ ਹਾਂ ਘਰੇ ਜਾ ਕੇ। ਇਹ ਹੋ ਜਾ, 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 ਹੋ ਜਾ। 1, 2 ਐਂਡ ਗੋ। ਹੋ ਗਿਆ। ਦੇਖਿਆ, ਮੇਰਾ ਜਾਦੂ ਹੈ ਇਹ, ਜਾਦੂ।
ਟਾਈਮ ਜੀ 6:30 ਵਜੇ ਦਾ ਹੋ ਗਿਆ ਸਵੇਰ ਦਾ। ਵਾਹਿਗੁਰੂ ਸੱਚੇ ਪਾਤਸ਼ਾਹ। ਤੇ ਆਪਾਂ ਵਲੌਗ ਕੰਟੀਨਿਊ ਕਰਨ ਲੱਗੇ ਆਂ ਤੇ ਤੁਹਾਨੂੰ ਮੈਂ ਇੱਕ ਚੀਜ਼ ਦਿਖਾਨੀ ਆ। ਆ ਨਾ ਅੱਜ ਸਵੇਰੇ 6:30 ਵਜੇ ਪੌੜੀ ਚੜ੍ਹ ਆਈ। ਪੌੜੀ ਚੜ੍ਹ ਕੇ ਤੇ ਉੱਤੇ ਆ ਕੇ ਭੌਂਕ ਰਹੀ, ਕਹਿੰਦੀ ਦਰਵਾਜ਼ਾ ਖੋਲ੍ਹ, ਤੇ ਜਰਾਬਾਂ ਨਾਲ ਖੇਡਣ ਲੱਗੀ ਪਈ। ਸ਼ਹਿਜ਼ਾਦੀ, ਕੀ ਹੋ ਗਿਆ? ਸ਼ਹਿਜ਼ਾਦੀ, ਕੀ ਹੋਇਆ? ਕੀ ਹੋਇਆ? ਕੀ ਹੋਇਆ? ਇਹਨੂੰ ਹੁਣ ਪੌੜੀ ਚੜ੍ਹਨਾ ਆ ਗਿਆ, ਹੁਣ ਇਹਨੇ ਉੱਤੇ ਆ ਜਾਇਆ ਕਰਨਾ ਆਰਾਮ ਨਾਲ। ਕੀ ਹੋਇਆ? ਪਾਪਾ ਦੀ ਜਰਾਬ ਚੱਕਤੀ ਹੈ, ਬੂਟ ਚੋਂ ਕੱਢਤੀ ਪਾਪਾ ਦੀ ਜਰਾਬ।
ਇੱਧਰ, ਇੱਧਰ, ਉਹ ਦਮਨ ਆ ਗਈ, ਦਮਨ ਆ ਗਈ। ਲੈ, ਲੈ, ਲੈ। ਤੇ ਲਓ ਜੀ, ਇੱਧਰ ਆਪਾਂ ਨੇ ਦਮਨ ਵਾਸਤੇ ਚਾਹ ਰੱਖੀ ਹੋਈ ਹੈ। ਤੇ ਦਮਨ ਦਾ ਅੱਜ ਬ੍ਰੇਕਫਾਸਟ ਰਾਜਮਾ ਦੀ ਸਬਜ਼ੀ ਦਵਾਂਗੇ। ਉਹ ਬ੍ਰਸ਼ ਨਾਲ ਖੇਡਣ ਲੱਗੀ ਪਈ ਹੈ, ਤੂੰ ਪਾੜ ਦੇਗੀ ਉਹ। ਅੱਜ ਆਪਾਂ ਗੁੱਤ ਕੀਤੀ ਰਾਤ ਦੀ, ਮੈਨੂੰ ਵਧੀਆ ਲੱਗ ਰਹੀ, ਮੈਂ ਗੁੱਤ ਕੀਤੀ ਸੀ। ਅਰੇ ਵਿੰਡੋ ਆਉਂਦੀ ਹੋਣੀ। ਰਸੋਈ ਚ ਆ ਗਈ। ਕੀ ਹੋਇਆ? ਕੀ ਹੋਇਆ? ਕੀ ਹੋਇਆ? ਦਮਨ, ਕਿਵੇਂ ਬਣੀ ਪੰਜੀਰੀ ਜਿਹੜੀ ਕੱਲ ਆਪਾਂ ਬਣਾਈ ਸੀ?
ਬਹੁਤ ਜ਼ਬਰਦਸਤ।
ਥੋੜੇ ਬਦਾਮ ਨਹੀਂ ਪਾਏ ਮੈਂ, ਬਦਾਮ ਭੁੱਲ ਗਏ ਆਪਾਂ।
ਹੁਣ ਪਾ ਲਓ।
ਹਾਂ, ਹੁਣ ਪੀਸ ਕੇ ਪਾ ਦਾਂਗੇ, ਹਨਾ? ਚਲੋ ਜੀ, ਦਮਨ ਰੈਡੀ ਅੱਜ ਵਾਈਟ ਡਰੈਸ ਪਾ ਕੇ ਸਕੂਲ ਜਾਣ ਨੂੰ। ਤੇ ਬਾਹਰ ਦਾ ਮੌਸਮ ਵੀ ਠੰਡਾ, ਕੱਲ ਦਾ ਮੀਂਹ ਪੈਣ ਕਰਕੇ। ਅੱਜ ਬੱਦਲ ਕੈਨੇਡਾ ਵਾਲੇ ਬਣੇ ਨੇ। ਸ਼ਹਿਜ਼ਾਦੀ, ਉਹ ਬਾਹਰ ਆ ਗਈ। ਆ ਜਾ, ਆ ਜਾ। ਅੱਛਾ, ਚੱਕੋ ਟਿਫਨ ਤੁਹਾਡਾ, ਪਾਓ। ਬੂਟਾ ਸੋਹਣਾ ਹੋ ਗਿਆ ਨਾ? ਪਰ ਮੈਨੂੰ ਐਂ ਹੀ ਪਹਿਲਾਂ ਸੁੱਕ ਜਾਣਾ ਅੰਦਰ ਰੱਖਿਆ, ਪਰ ਨਹੀਂ, ਵਧੀਆ ਹੋ ਗਿਆ। ਉਹ ਗੁਰਮਨ ਦੀ ਜੁੱਤੀ ਫੜ, ਉਹ ਵਿਚਾਰੀ ਦੀ ਰੋਜ਼ ਅੱਜ ਇਹਦੀ ਫਰੈਂਡ ਦੀ ਜੁੱਤੀ ਹੈ, ਮੈਨੂੰ ਲੱਗਦਾ ਜਦੋਂ ਦਮਨ ਹੋਰਾਂ ਦਾ ਫੰਕਸ਼ਨ ਸੀ ਉਦੋਂ ਦੀ ਲਿਆਂਦੀ ਪਈ ਹੈ। ਉਹਨਾਂ ਰੋਜ਼ ਵਿਚਾਰੀ ਕਹਿੰਦੀ ਭੁੱਲ ਜਾਂਦੀ ਹੈ। ਹੱਥ 'ਚ ਫੜਨੀ ਕਿ ਬੈਗ 'ਚ? ਅਲੱਗ ਫੜ ਲੈ ਹੱਥ 'ਚ, ਹਨਾ? ਲੈ। ਹੈਗੀ, ਹੈਗੀ, ਵੈਨ ਖੜੀ ਹੈ ਦਮਨ, ਜਲਦੀ ਜਾਓ। ਬਾਏ। ਸ਼ਹਿਜ਼ਾਦੀ, ਦਮਨ ਗਈ, ਦਮਨ ਗਈ। ਬਾਏ ਕਰ ਦੇ ਦਮਨ ਨੂੰ। ਤੇ ਲੋ ਜੀ, ਇੱਧਰ ਆਪਾਂ ਸਵੇਰੇ ਸਵੇਰੇ ਕੱਪੜੇ ਸਾਰੇ ਪ੍ਰੈਸ ਕਰਤੇ, ਥੋੜੇ ਜਿਹੇ ਰਹਿ ਗਏ ਬਸ। ਤੇ ਆਹ ਪੈਂਟ 'ਚ ਪੈਸੇ ਧੋਤੇ ਗਏ ਸੀਗੇ, ਲੱਭੇ, ਇਹ ਵੀ ਪ੍ਰੈਸ ਕਰਕੇ ਰੱਖਤੇ ਆਪਾਂ ਨੇ। ਤੇ ਆਪਾਂ ਇੱਧਰ ਰੋਟੀ ਖਾਣ ਲੱਗੇ ਆਂ ਤੇ ਅਵਤਾਰ ਦੀ ਜਾਣ ਦੀ ਹੋ ਗਈ ਤਿਆਰੀ। ਮੈਂ ਤੁਹਾਨੂੰ ਮਿਲਾਨੀ ਆਂ ਇਹਨਾਂ ਨਾਲ। ਇੱਧਰ ਆਓ, ਤੁਹਾਡੇ ਵਾਸਤੇ ਕਮੈਂਟ ਆਇਆ ਸੀ, ਹੁਣ ਫੇਰ ਅੱਜ ਫੇਰ ਉਹੀ ਕੁਛ ਹੈ। ਕਹਿੰਦੇ ਕਿ ਭਾਈ ਇਹਦੇ ਟੀ-ਸ਼ਰਟ ਤਾਂ ਬਦਲਾ ਦਿਆ ਕਰੋ, ਉਹੀ ਟੀ-ਸ਼ਰਟ ਤੇ।
ਕੱਲ ਕਿਹੜੀ ਪਾਈ ਸੀ? ਕੱਲ ਤਾਂ ਉਸ ਤੋਂ ਅਗਲੇ ਦਿਨ?
ਕੱਲ ਦੂਜੀ ਬਲੂ ਸੀ। ਉਹ ਬਲੈਕ ਸੀ, ਹਨਾ? ਤੇ ਮੇਰੀ ਗੱਲ ਸੁਣੋ ਭੈਣ ਤੇ ਮੇਰੇ ਭਰਾਵੋ, ਤੇ ਟੀ-ਸ਼ਰਟਾਂ ਦੇ ਰੰਗ ਹੀ ਸਾਰੇ ਐਵੇਂ ਦੇ ਨੇ। ਹੁਣ ਜਾਂ ਤਾਂ ਤੁਸੀਂ ਕੈਨੇਡਾ ਤੋਂ ਭੇਜੋ, ਕੈਨੇਡਾ ਤੋਂ ਸੱਚ ਆਇਆ ਸੀ ਕਮੈਂਟ।
ਅੱਛਾ।
ਹੁਣ ਜਿੱਦਣ ਤੁਸੀਂ ਕੈਨੇਡਾ ਟੀ-ਸ਼ਰਟਾਂ ਭੇਜੋਗੇ, ਉਦਣ ਹੀ ਪਾਵਾਂਗੇ ਅਸੀਂ, ਓਨਾ ਚਿਰ ਲੈਣੀਆਂ ਹੀ ਨਹੀਂ।
ਹੈਗੀ ਸਾਰੀ ਉਹੀ ਰੰਗ ਦੀਆਂ ਨੇ, ਕੋਈ ਨੀਲੀ ਹੈ, ਕੋਈ ਹਲਕੀ ਜਿਹੀ ਕਾਲੀ ਹੈ, ਥੋੜੀ ਹਲਕੀ।
ਕਹਿੰਦੇ ਬਾਰ-ਬਾਰ ਉਹੀ ਕੱਪੜੇ ਪਾਈ ਜਾਂਦੇ ਹੋ ਬਾਰ-ਬਾਰ।
ਕੋਈ ਸਕਾਈ ਬਲੂ ਹੈ, ਕੁਛ ਹੈ ਜੀ, ਸਾਰੇ ਕਲਰ ਹੀ ਸਾਰੇ ਮੈਨੂੰ ਇਹੋ ਜਿਹੇ ਫੱਬਦੇ ਨੇ।
ਟੀ-ਸ਼ਰਟ ਕਹਿੰਦੇ ਚੇਂਜ ਕਰਾ ਦਿਓ। ਮੈਂ ਚੇਂਜ ਤਾਂ ਰੋਜ਼ ਹੁੰਦੀ ਹੈ।
ਹਾਂ, ਮੈਂ ਰੋਜ਼ ਚੇਂਜ ਕਰਦਾ।
ਹਾਂ, ਬਸ ਰੰਗ ਹੀ ਸਾਰੇ ਇੱਕੋ ਜਿੱਕੇ ਨੇ।
ਰੰਗ ਸਾਰੇ ਇੱਕੋ ਜਿਹੇ ਨੇ ਤੇ ਤੁਹਾਨੂੰ ਲੱਗਦਾ ਹੋਊਗਾ ਕਿ ਰੋਜ਼ ਹੀ ਉਹੀ ਜਿਵੇਂ ਸਿੰਮੂ ਨੂੰ ਕਹਿੰਦੇ ਨੇ ਰੋਜ਼ ਹੀ ਉਹੀ ਕੋਟ ਪਾ ਕੇ ਆਏ।
ਟੀ-ਸ਼ਰਟ ਪਾਈ ਜਾਂਦੇ।
ਤੇ ਚਲੋ ਕੋਈ ਗੱਲ ਨਹੀਂ ਜੀ, ਤੁਸੀਂ ਕਹਿ ਤਾ, ਤੁਹਾਡੀ ਗੱਲ ਸਿਰ ਮੱਥੇ। ਕੋਸ਼ਿਸ਼ ਕਰਾਂਗੇ ਹੁਣ ਰੰਗ ਹੋਰ ਟੀ-ਸ਼ਰਟਾਂ ਦੇ ਲਵਾਂਗੇ, ਠੀਕ ਹੈ?
ਠੀਕ ਹੈ ਸਰ।
ਨਹੀਂ ਤਾਂ ਤੁਸੀਂ ਕੈਨੇਡਾ ਤੋਂ ਅਵਤਾਰ ਨੂੰ ਭੇਜਿਓ, ਫਿਰ ਉਹੀ ਪਾਉਣਗੇ। ਹੁਣ ਤੁਸੀਂ ਕਹੋਗੇ।
ਕਈ ਵਾਰ ਇੱਕ ਐ ਹੁੰਦਾ ਕਿ ਇੱਕ ਵਲੌਗ ਵਿੱਚ ਮਿਸ ਕੀਤਾ ਹੁੰਦਾ ਤੇ ਇੱਕ ਵਲੌਗ ਮਿਸ ਕਰਕੇ ਦੇਖਦੇ ਤਾਂ ਸ਼ਾਇਦ ਸੇਮ ਰੰਗ ਵੀ ਨਾ ਆ ਜਾਂਦਾ ਹੋਵੇ।
ਹਾਂ, ਇਹ ਹੋ ਸਕਦਾ। ਆਪਣਾ ਸਾਫ ਸਫਾਈ ਨਿਬੜ ਗਿਆ, ਸਾਰੇ ਕੰਮ ਧੰਦੇ ਹੋ ਗਏ ਨੇ। ਆਹ ਕੱਪੜੇ ਰਹਿ ਗਏ, ਇੱਧਰ ਪ੍ਰੈਸ ਹੋ ਗਏ ਨੇ, ਇੱਧਰ ਕੰਬਲ ਬੈੱਡ 'ਚ ਰੱਖਣਾ। ਤੇ ਆਪਾਂ ਆ ਗਿਆ ਕਿਚਨ 'ਚ, ਤੇ ਕਿਚਨ 'ਚ ਅੱਜ ਬਣਾਉਣਾ ਆਪਾਂ ਨੇ ਪਾਸਤਾ। ਤੇ ਦਮਨ ਆਉਣ ਦਾ ਟਾਈਮ ਹੋ ਰਿਹਾ, 1:30 ਵੱਜ ਰਿਹਾ। ਉਬਾਲ ਕੇ ਰੱਖ ਦਿੰਦੇ ਹਾਂ, ਪਿਆਜ਼ ਪਿਊਜ਼ ਕੱਟਦੇ ਹਾਂ। ਤੇ ਇੱਧਰ ਮੈਂ ਪਾਣੀ ਰੱਖਤਾ ਥੋੜ੍ਹਾ ਜਿਹਾ, ਵਿੱਚ 2 ਚਮਚੇ ਘਿਓ ਪਾਤਾ। ਇੱਧਰ ਆਪਾਂ ਲੱਗੇ ਆਂ ਕਰਨ ਤਿਆਰੀ ਪਾਸਤੇ ਦੀ। ਪਾਣੀ ਆਪਣੇ ਨੂੰ ਬੋਇਲ ਆ ਗਿਆ, ਇੱਧਰ ਰੱਖ ਦਿੰਦੇ ਹਾਂ। ਗੈਸ ਨੂੰ ਮੀਡੀਅਮ ਜਿਹਾ ਹੋਣਾ ਚਾਹੀਦਾ, ਜ਼ਿਆਦਾ ਫੁੱਲ ਨਹੀਂ ਹੋਣਾ ਚਾਹੀਦਾ। ਗਰਮ ਹੈ। 2 ਵੱਜ ਗਏ ਨੇ, ਹੌਲੀ ਹੌਲੀ ਬਣਾ ਕੇ ਰੱਖ ਦਿੰਦੇ ਹਾਂ, ਜਦੋਂ ਦਮਨ ਆਏਗੀ ਫਿਰ ਆਪਾਂ ਕਰ ਲਾਂਗੇ। ਇਹ ਹੈ ਜੀ ਹੁਣ। ਇਹ ਹੈਗਾ ਆਪਣਾ ਪਾਸਤਾ। ਇੱਕ ਰਹਿ ਗਿਆ। ਸਤਿ ਸ਼੍ਰੀ ਅਕਾਲ ਜੀ ਮੇਰੇ ਵੱਲੋਂ ਵੀ। ਹੋਪ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਅਸੀਂ ਵੀ ਠੀਕ ਠਾਕ ਆ ਜੀ। ਪਰਮਾਤਮਾ ਤੁਹਾਨੂੰ ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ। ਨਵੇਂ ਵਲੌਗ ਦੇ ਵਿੱਚ ਤੁਹਾਡਾ welcome ਹੈ। ਵਲੌਗ ਆਪਾਂ ਸਵੇਰੇ ਹੀ ਕਰਤਾ ਸੀ ਸ਼ੁਰੂ ਤੇ ਆਪਾਂ ਦਾ ਟਾਈਮ ਹੋਣ ਲੱਗਿਆ। ਆਪਾਂ ਨਹਾ ਧੋ ਕੇ ਫ੍ਰੀ ਹੋ ਕੇ ਤੇ ਦੁਬਾਰਾ ਫਿਰ ਕਿਚਨ 'ਚ ਆ ਗਏ ਆ। ਲਓ ਜੀ, ਇਹਨੂੰ ਆਪਾਂ ਨੇ ਬੋਇਲ ਕਰਨ ਵਾਸਤੇ ਰੱਖਤਾ ਤੇ ਇੱਕ ਪਾਸੇ ਆਪਾਂ ਕੱਟ ਲੈਂਦੇ ਹਾਂ ਪਿਆਜ਼। ਲਾਈਟ ਔਨ ਕਰ ਲਾਂਗੇ। ਆਪਣੇ ਕੋਲ ਪਾਸਤਾ ਸੌਸ ਪਈ ਹੈ, ਉਹ ਪਾ ਲਾਂਗੇ ਤੇ ਪਿਆਜ਼ ਹੀ ਬਸ ਕੱਲਾ ਪਾਵਾਂਗੇ, ਸਿੰਪਲ ਜਿਹਾ। ਬਹੁਤ ਹੈਵੀ ਤਾਂ ਮੈਨੂੰ ਬਣਾਉਣਾ ਨਹੀਂ ਆਉਂਦਾ। ਇੱਕ ਕਰੀਮੀ ਪਾਸਤਾ ਬਣਦਾ ਤੇ ਕਰੀਮ ਆਪਣੇ ਕੋਲ ਹੈ ਨਹੀਂ, ਤੇ ਆਪਾਂ ਸਿੰਪਲ ਹੀ ਬਣਾਵਾਂਗੇ। ਮੇਰੀ ਨਵੀਂ ਲੁੱਕ ਕਿਵੇਂ ਲੱਗੀ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ। ਵਾਲ ਮੇਰੇ ਝੜ ਗਏ ਨੇ ਸਾਰੇ। ਤੇ ਅਵਤਾਰ ਚਲੇ ਜਾਣ ਤੋਂ ਬਾਅਦ, ਆਫਿਸ ਜਾਣ ਤੋਂ ਬਾਅਦ ਮੈਂ ਸਾਰੇ ਕੰਮ ਕਾਰ ਕਰਕੇ, ਨਹਾ ਕੇ ਤੇ ਬਸ ਥੋੜ੍ਹਾ ਚਿਰ ਰੈਸਟ ਕਰਤੀ, ਥੋੜ੍ਹੇ ਇੱਧਰ ਉੱਧਰ ਦੇ ਕੰਮ ਸੀ ਉਹ ਕੀਤੇ। ਹੁਣ ਆਪਾਂ ਲੱਗੇ ਪਾਸਤਾ ਰੈਡੀ ਕਰਨ। ਹੁਣ ਮੈਨੂੰ ਭੁੱਖ ਲੱਗ ਗਈ।
ਪਿਆਜ਼ ਮੈਂ ਲੰਬੇ ਲੰਬੇ ਕੱਟ ਰਹੀ ਹਾਂ, ਬਹੁਤ ਛੋਟੇ ਨਹੀਂ ਕੱਟ ਰਹੀ, ਲੰਬੇ ਲੰਬੇ ਵਧੀਆ ਲੱਗਦੇ ਵਿੱਚ। ਆਪਣੀ ਮਰਜ਼ੀ, ਤੁਸੀਂ ਗ੍ਰਾਈਂਡ ਕਰਕੇ ਵੀ ਪਾ ਸਕਦੇ ਹੋ, ਤੁਸੀਂ ਲੰਬੇ ਵੀ ਪਾ ਸਕਦੇ ਹੋ। ਗ੍ਰਾਈਂਡ ਕਰਕੇ ਥੋੜ੍ਹਾ ਜਿਹਾ ਐਂ ਹੋ ਜਾਂਦਾ, ਗ੍ਰੇਵੀ ਜਿਹੇ ਵਾਂਗੂ ਬਣ ਜਾਂਦਾ। ਤੇ ਮੇਰੇ ਕੋਲ ਪਨੀਰ ਵੀ ਨਹੀਂ ਹੈਗਾ, ਮੈਨੂੰ ਐਂ ਸੀ ਪਨੀਰ ਪਾ ਲਾਂਗੀ। ਲਓ ਜੀ, ਪਿਆਜ਼ ਕੱਟ ਲਿਆ ਆਪਾਂ ਨੇ। ਇੱਧਰ ਆਪਣਾ ਪਾਸਤਾ ਬੋਇਲ ਹੋ ਗਿਆ। ਤੇ ਅੱਜ ਤੁਸੀਂ ਮੈਨੂੰ ਦੇਖ ਰਹੇ ਹੋ ਨਵੀਂ ਲੁੱਕ ਦੇ ਨਾਲ। ਅੱਜ ਮੈਂ ਗੁੱਤ ਕੀਤੀ ਹੋਈ ਹੈ, ਬਸ ਵੈਸੇ ਹੀ ਸ਼ੌਂਕ ਚੜ੍ਹ ਗਿਆ, ਮੈਂ ਕਿਹਾ ਗੁੱਤ ਗੁੰਦ ਲੈਂਦੀ ਹਾਂ। ਗੈਸ ਮੀਡੀਅਮ ਹੀ ਰੱਖਣਾ ਤੇ ਹੌਲੀ ਹੌਲੀ ਇਹ ਬੋਇਲ ਹੋ ਜਾਂਦਾ, ਓਨਾ ਚਿਰ ਆਪਾਂ ਹੋਰ ਕੰਮ ਕਰ ਲੈਂਦੇ ਹਾਂ। ਇੱਧਰ ਆਪਾਂ ਰੱਖਦੇ ਹਾਂ ਓਕੇ ਕੜਾਹੀ। ਤੇ ਕੁਛ ਕੁ ਮੇਰੇ ਘਰ ਦੀ ਸੈਟਿੰਗ ਕਰਨ ਵਾਲੀ ਹੋਈ ਪਈ ਹੈ, ਮੈਨੂੰ ਟਾਈਮ ਨਹੀਂ ਲੱਗ ਰਿਹਾ ਬਿਲਕੁਲ ਵੀ, ਹੋਰ ਹੀ ਨਹੀਂ ਕੰਮ ਖਤਮ ਹੁੰਦੇ ਸਾਰਾ ਦਿਨ। ਤੇ ਕਿਸੇ ਦਿਨ ਫ੍ਰੀ ਹੋ ਕੇ ਸਾਰੀ ਸੈਟਿੰਗ ਕਰਾਂਗੇ, ਤੁਹਾਡੇ ਨਾਲ ਵਲੌਗ ਸ਼ੇਅਰ ਕਰਾਂਗੇ। ਤੇ ਜਿਹੜੇ ਮੇਰੇ ਭੈਣ ਭਰਾਵਾਂ ਦੇ ਕਮੈਂਟ ਆ ਰਹੇ ਨੇ ਵੀਡੀਓ ਤੇ, ਸਾਰਿਆਂ ਦਾ ਬਹੁਤ ਬਹੁਤ thank you. ਤੁਸੀਂ ਇੰਨਾ ਪਿਆਰ ਕਰਦੇ ਹੋ, ਇੰਨੇ ਸੋਹਣੇ ਕਮੈਂਟ ਕਰਦੇ ਹੋ ਤੇ ਬਹੁਤ ਵਧੀਆ ਲੱਗਦਾ। ਹੁਣ ਆਪਾਂ ਨਾ ਚਾਕੂ ਨਾਲ ਚੈੱਕ ਕਰ ਸਕਦੇ ਹਾਂ, ਹਜੇ ਪੱਕਿਆ ਨਹੀਂ ਹੈਗਾ। ਪਾਸਤਾ ਆਪਣਾ ਹੋ ਗਿਆ ਰੈਡੀ, ਬਿਲਕੁਲ ਐਨ ਵਧੀਆ ਸੌਫਟ ਹੋ ਗਿਆ। ਤੇ ਇਹਨੂੰ ਆਪਾਂ ਕੱਢ ਲੈਂਦੇ ਹਾਂ। ਤੇ ਇੱਧਰ ਆਪਾਂ ਨੇ ਕੜਾਹੀ ਰੱਖਤੀ ਹੈ ਗੈਸ ਤੇ। ਇੱਧਰ ਆਪਣੇ ਪਿਆਜ਼ ਤੇ ਇੱਧਰ ਆਪਾਂ ਨੇ ਔਰਗੈਨੋ ਦੇ ਪੈਕਟ ਪਏ ਸੀ, ਉਹ ਲੈ ਲਏ ਨੇ। ਤੇ ਇਹ ਆਪਾਂ ਨੇ ਲੈ ਲਿਆ ਪਾਸਤਾ ਮਸਾਲਾ, ਤੇ ਆਪਾਂ ਨੇ ਲੈ ਲਈ ਜੀ ਪੀਜ਼ਾ ਪਾਸਤਾ ਸੌਸ, ਤੇ ਇੱਕ ਲੈ ਲਈ ਆਪਾਂ ਨੇ ਟੋਮਾਟੋ ਕੈਚਅਪ। ਕੜਾਹੀ ਰੱਖਤੀ, ਥੋੜ੍ਹਾ ਜਿਹਾ ਪਾਉਂਦੇ ਹਾਂ ਤੇਲ ਇਹਦੇ 'ਚ। ਤੇਲ ਪਾਤਾ ਆਪਾਂ ਨੇ, ਥੋੜ੍ਹੀ ਕਾਲੀ ਮਿਰਚ ਵੀ ਪਾਵਾਂਗੇ। ਜਿਹੜਾ ਆਪਾਂ ਨੇ ਪਾਸਤਾ ਬੋਇਲ ਕੀਤਾ, ਇਹਨੂੰ ਆਪਾਂ ਇੱਕ ਪਲੇਟ 'ਚ ਕੱਢ ਕੇ ਇਹਨੂੰ ਠੰਡੇ ਪਾਣੀ ਨਾਲ ਧੋ ਲੈਣਾ। ਮੈਨੂੰ ਬਹੁਤ ਵਧੀਆ ਨਹੀਂ ਬਣਾਉਣਾ ਆਉਂਦਾ, ਮੈਂ ਬਹੁਤ ਰੈਸਪੀ ਨਹੀਂ ਦੇ ਰਹੀ, ਬਸ ਮੈਂ ਦੱਸ ਰਹੀ ਹਾਂ ਵੀ ਮੈਂ ਪਾਸਤਾ ਬਣਾਉਣ ਲੱਗੀ ਹਾਂ। ਮੈਨੂੰ ਕਿਤੇ ਕਹੋ ਕਿ ਇਹ 'ਚ ਤਾਂ ਆਹ ਪੈਣਾ ਸੀ, ਆਹ ਪੈਣਾ ਸੀ। ਮੇਰੇ ਕੋਲ ਜੋ ਘਰੇ ਮੇਰੇ ਕਿਚਨ ਦੇ ਵਿੱਚ ਸਮਾਨ ਹੈ, ਬਸ ਉਹੀ ਪਾ ਕੇ ਆਪਾਂ ਨੇ ਪਾਸਤਾ ਰੈਡੀ ਕਰ ਲੈਣਾ। ਤੇ ਦਮਨ ਨੂੰ ਪਸੰਦ ਵੀ ਹੈ ਸਿੰਪਲ ਜਿਹਾ।
ਲਓ ਜੀ, ਹੁਣ ਆਪਾਂ ਇਹਨੂੰ ਥੋੜ੍ਹਾ ਜਿਹਾ ਠੰਡੇ ਪਾਣੀ ਨਾਲ ਧੋ ਲੈਂਦੇ ਹਾਂ। ਪਾਸਤਾ ਆਪਾਂ ਨੇ ਧੋ ਲਿਆ। ਲਓ ਜੀ, ਤੇਲ ਆਪਣਾ ਗਰਮ ਹੋ ਗਿਆ ਤੇ ਹੁਣ ਆਪਾਂ ਇਹਦੇ ਵਿੱਚ ਪਾਉਣ ਲੱਗੇ ਹਾਂ ਪਿਆਜ਼। ਜੇ ਤੁਹਾਨੂੰ ਵੀਡੀਓ ਚੰਗੀਆਂ ਲੱਗਦੀਆਂ ਹੁੰਦੀਆਂ ਤਾਂ ਸ਼ੇਅਰ ਜ਼ਰੂਰ ਕਰ ਦਿਆ ਕਰੋ, ਲਾਈਕ ਕਰਿਆ ਕਰੋ, ਕਮੈਂਟ ਵੀ ਕਰਿਆ ਕਰੋ। ਤੇ I think ਆਪਾਂ ਟਮਾਟਰ ਤਾਂ ਨਹੀਂ ਪਾਉਣਾ ਕਿ ਟਮਾਟਰ ਦੀ ਜਗ੍ਹਾ ਨੇ ਆਪਾਂ ਨੇ ਟਮਾਟੋ ਸੌਸ ਪਾ ਦੇਣੀ। ਮੈਂ ਗੁੱਤ ਕੀਤੀ ਜੋਤੀ, ਮੇਰਾ ਨਾ ਅੱਗੇ ਕਰਨ ਨੂੰ ਦਿਲ ਕਰਦਾ। ਇਹ ਪਾਸਤਾ ਮਸਾਲਾ ਰੈਡੀਮੇਡ ਮਿਲਦਾ, ਤੁਸੀਂ ਲਿਆ ਸਕਦੇ ਹੋ। ਲਓ ਜੀ, ਆਪਣੇ ਸ਼ਿਮਲਾ ਮਿਰਚਾਂ ਪਈਆਂ ਸੀ ਤੇ ਇਹਦੇ ਵਿੱਚ ਆਪਾਂ ਥੋੜ੍ਹੀ ਜਿਹੀ ਸ਼ਿਮਲਾ ਮਿਰਚ ਵੀ ਕੱਟ ਕੇ ਪਾ ਲੈਂਦੇ ਹਾਂ, ਇਹਦੇ ਨਾਲ ਫਲੇਵਰ ਵਧੀਆ ਹੁੰਦਾ। ਬਿਲਕੁਲ ਪਤਲੀਆਂ ਪਤਲੀਆਂ ਕੱਟ ਲਓ, ਛੇਤੀ ਆਪਣੇ ਪਿਆਜ਼ ਜਿਹੜੇ ਨੇ ਬਰਾਊਨ ਹੋਣ ਵਾਲੇ ਨੇ। ਮੈਨੂੰ ਸ਼ਿਮਲਾ ਮਿਰਚਾਂ ਦਾ ਚੇਤਾ ਹੀ ਹੁਣ ਆਇਆ। ਆਹ ਟੀ-ਸ਼ਰਟ ਮੇਰੀ ਬਹੁਤ ਖੁੱਲ੍ਹੀ, ਮੈਨੂੰ ਐਂ ਲੱਗਦਾ ਮੋਟੀ ਹੋ ਗਈ, ਪਰ ਉਹ ਮੋਟੀ ਨਹੀਂ ਹੈਗੀ, ਟੀ-ਸ਼ਰਟ ਬਹੁਤ ਖੁੱਲ੍ਹੀ ਹੈ ਇਹ। ਮੈਨੂੰ ਆਪਣੇ ਆਪ ਜਦੋਂ ਮੈਂ ਕੈਮਰੇ ਦੇਖਿਆ, ਮੈਂ ਤਾਂ ਬਹੁਤ ਮੋਟੀ ਲੱਗ ਰਹੀ ਹਾਂ। ਲਓ ਜੀ, ਇੱਧਰ ਆਪਾਂ ਨਾਲ ਹੀ ਹੁਣ ਆਪਣੇ ਪਿਆਜ਼ ਜਿਹੜੇ ਨੇ ਅੱਧੇ ਫਰਾਈ ਹੋ ਗਏ ਨੇ ਬਰਾਊਨ, ਆਪਾਂ ਸ਼ਿਮਲਾ ਮਿਰਚ ਪਾ ਦੇਵਾਂਗੇ ਇੱਧਰ।
ਲੋ ਜੀ, ਆਪਣਾ ਸਮਾਨ ਰੈਡੀ ਹੈ, ਬਿਲਕੁਲ ਪੱਕ ਗਿਆ। ਤੇ ਹੁਣ ਆਪਾਂ ਇਹਦੇ ਵਿੱਚ ਪਾਉਂਦੇ ਹਾਂ ਪਾਸਤਾ ਤੇ ਜਿਹੜੇ ਮਸਾਲੇ ਨੇ ਉਹ ਆਪਾਂ ਬਾਅਦ ਚ ਪਾਵਾਂਗੇ। ਕਮੈਂਟ ਆਇਆ ਸੀ ਜੀ, ਉਹ ਕਹਿ ਰਹੇ ਸੀ ਵਿਕਰਮਜੀਤ ਨਾਂ ਦੀ ਆਈਡੀ, ਕਹਿੰਦੇ ਤੁਹਾਡੇ ਸੂਟ ਬਹੁਤ ਸੋਹਣੇ ਹੁੰਦੇ ਨੇ। Thank you, ਤੁਸੀਂ ਮੈਨੂੰ ਸੂਟਾਂ ਬਾਰੇ ਕਿਹਾ, thank you so much. ਚਲੋ ਜੀ, ਆਪਾਂ ਨੇ ਪਾਸਤਾ ਪਾਤਾ ਤੇ ਹੁਣ ਆਪਾਂ ਪਾਉਂਦੇ ਹਾਂ ਥੋੜ੍ਹਾ ਜਿਹਾ ਇਹਦੇ 'ਚ ਨਮਕ, ਥੋੜ੍ਹੀ ਜਿਹੀ ਲਾਲ ਮਿਰਚ, ਥੋੜ੍ਹੀ ਜਿਹੀ ਕਾਲੀ ਮਿਰਚ, ਤੇ ਹੁਣ ਪਾਉਂਦੇ ਹਾਂ ਆਪਾਂ ਇਹ 'ਚ ਟਮਾਟੋ ਸੌਸ, ਥੋੜ੍ਹੀ ਜਿਹੀ ਪਾਸਤਾ ਸੌਸ, ਜ਼ਿਆਦਾ ਨਹੀਂ ਪਾਣੀ, ਨਹੀਂ ਤੇ ਜ਼ਿਆਦਾ ਹੋ ਜਾਊਗਾ। ਇੱਧਰ ਹੁਣ ਆਪਾਂ ਪਾ ਰਹੇ ਹਾਂ ਇਹ 'ਚ ਪਾਸਤਾ ਮਸਾਲਾ, ਆਪਾਂ ਨੇ ਪਾਇਆ ਔਰਗੈਨੋ ਦਾ ਪੈਕਟ। ਬਸ ਬਸ, ਇਹਨੂੰ ਸਿਰਫ ਆਪਾਂ ਨੇ ਉਬਾਲ ਲਿਆ, ਇਹਨੂੰ ਜ਼ਿਆਦਾ ਚਿਰ ਪਕਾਉਣਾ ਨਹੀਂ ਹੈਗਾ। ਰੈਡੀ ਇਹ। ਦੇਖੋ ਕਿੱਡਾ ਘੈਂਟ ਬਣਿਆ, ਕਲਰ ਬਹੁਤ ਘੈਂਟ ਆਇਆ। ਮੈਂ ਦਿਖਾਨੀ ਹਾਂ ਕੋਲ ਕਰਕੇ ਕੈਮਰਾ। ਚਲੋ ਜੀ, ਆਪਣਾ ਪਾਸਤਾ ਰੈਡੀ ਹੈ, ਸਿੰਪਲ ਜਿਹਾ ਔਰ ਬਹੁਤ ਘੈਂਟ ਬਣਿਆ। ਆਪਾਂ ਨੇ ਨਾ ਅਵਤਾਰ ਨੂੰ ਵੀ ਫੋਨ ਕਰਤਾ, ਅਵਤਾਰ ਵੀ ਆ ਰਹੇ ਨੇ। ਮੈਂ ਕਿਹਾ ਉਹ ਵੀ ਖਾ ਲੈਣਗੇ, ਅੱਜ ਕੁਝ ਬਣਾਇਆ ਸਪੈਸ਼ਲ, ਉਹ ਵੀ ਖਾ ਲੈਣਗੇ। ਤੇ ਆਉਂਦੇ ਨੇ ਅਵਤਾਰ, ਫਿਰ ਆਪਾਂ ਮਿਲਦੇ ਹਾਂ ਤੁਹਾਨੂੰ। ਕੈਮਰਾ ਆ ਗਏ ਬਾਸੀ ਸਾਹਿਬ, ਤੇ ਇਹਨਾਂ ਨੂੰ ਖੁਸ਼ਬੂ ਆ ਗਈ ਆਫਿਸ 'ਚ ਹੀ, ਕਹਿੰਦੇ ਖੁਸ਼ਬੂ ਬਹੁਤ ਵਧੀਆ ਆ ਰਹੀ ਹੈ। ਮੈਂ ਕਿਹਾ ਆ ਜਾਓ ਫਿਰ, ਤੁਹਾਡੇ ਲਈ ਪਾਸਤਾ ਬਣਾਇਆ।
ਬੜਾ ਘੈਂਟ ਬਣਿਆ ਨਾ।
ਹੂੰ।
ਆਹਾ, ਬਾਟੀ ਚ ਪਾਣਾ ਤੁਹਾਨੂੰ?
ਹਾਂ, ਅੱਜ ਸਿੰਮੂ ਨੇ ਵੀ ਪਾਸਤਾ ਜਿਹਾ ਵਿੱਚ ਇਕੱਠਾ ਕਰਤਾ, ਮੈਨੂੰ ਲੱਗਦਾ ਤਾਈਓ ਤਾਂ ਨਹੀਂ ਯਾਦ ਆ ਗਈ ਵੀ ਇਹ ਪਾਸਤਾ ਬਣਾ ਲਈਏ।
ਨਹੀਂ ਨਹੀਂ ਨਹੀਂ, ਮੈਂ ਕਿਹਾ ਰੋਟੀ ਖਾਣ ਨੂੰ ਦਿਲ ਨਹੀਂ ਕਰਦਾ, ਚਲ ਪਾਸਤਾ ਹੀ ਬਣਾ ਲੈਂਦੇ ਹਾਂ। ਸਿੰਮੂ ਨੇ ਤਾਂ ਉਹ ਬਣਾਈ ਸੀ, ਸਬਜ਼ੀ ਬਣਾਈ ਸੀ ਤੇ ਸਬਜ਼ੀ ਦੇ ਪਨੀਰ ਬਣਾਇਆ ਸੀ ਤੇ ਸ਼ਿਮਲਾ ਮਿਰਚ ਤੇ ਵਿੱਚ ਪਾਸਤਾ ਪਾਤਾ।
ਠੀਕ। ਅੱਛਾ। ਬੀਨਸ ਵੀ ਲੱਤੀ ਸੀ ਉਹਨੇ।
ਹਾਂ, ਬੀਨਸ ਵੀ। ਚਲੋ, ਆਪਣੇ ਦਮਨ ਲਈ ਰਹਿ ਗਿਆ, ਆਪਾਂ ਬਹਿ ਕੇ ਖਾਂਦੇ ਹਾਂ। ਨਾਲ ਉਹ ਔਰਗੈਨਿਕ ਦੇ ਪੈਕਟ ਲੈ ਲੈਣਾ ਤੇ ਪੂਰਾ ਆਪਾਂ ਨੂੰ ਉਹ ਜਿਹੜਾ ਰੈਸਟੋਰੈਂਟ ਵਾਲਾ ਸਟਾਈਲ।
ਵਿੱਚ ਨਾ
ਕਰੀਮ ਹੈ ਨਹੀਂ, ਮੈਂ ਵੀ ਸੋਚਿਆ ਮੈਂ ਕਰੀਮ ਪਾਵਾਂਗੀ। ਘੈਂਟ ਹੈ ਨਾ ਫਿਰ ਵੀ।
ਬਹੁਤ ਟੇਸਟੀ ਹੈ, ਬਿਲਕੁਲ ਐਂ ਲੱਗਦਾ ਜਿਵੇਂ ਮਾਰਕੀਟ 'ਚ ਲੈਤਾ ਹੁੰਦਾ।
ਆਏ, ਹੁਣ ਢਾਬਾ ਨਾ ਖੋਲਣਾ।
ਢਾਬਾ ਖੋਲ ਲੈਂਦੇ।
ਹੋਰ। ਆਓ।
ਢਾਬਾ ਨਹੀਂ ਕਹਿਣਾ ਹੁੰਦਾ, ਰੈਸਟੋਰੈਂਟ।
ਹਾਂ, ਰੈਸਟੋਰੈਂਟ। ਰੈਸਟੋਰੈਂਟ ਨਹੀਂ, ਆਪਣੇ ਪੰਜਾਬੀਆਂ ਦਾ ਤਾਂ ਢਾਬਾ ਹੀ ਹੁੰਦਾ ਯਾਰ, ਚਾਹੇ ਰੈਸਟੋਰੈਂਟ ਹੋਵੇ ਚਾਹੇ ਜੋ ਮਰਜ਼ੀ ਹੋਵੇ, ਹਨਾ।
ਢਾਬੇ ਤਾਂ ਰੋਟੀ, ਤੰਦੂਰੀ ਰੋਟੀ, ਦਾਲ ਮੱਖਣੀ, ਸਬਜ਼ੀ, ਇਹੀ ਚੀਜ਼ ਆਪਣੀ ਦੇਸੀ ਜਿਹੜੀ ਰੂਟੀਨ ਆ ਉਹ ਚੱਲਦੀ ਹੈ ਢਾਬੇ।
ਹੂੰ। ਹੂੰ, ਪਰ ਬਹੁਤ ਟੇਸਟੀ ਬਣਿਆ ਹਨਾ।
ਹੂੰ।
ਚਲੋ ਜੀ, ਦਮਨ ਸਾਡਾ ਸਕੂਲ ਤੋਂ ਆ ਗਿਆ ਤੇ ਆਉਂਦਿਆਂ ਸਾਰ ਕਹਿੰਦਾ, ਮੰਮਾ ਮੈਂ ਆਹ ਟੀ-ਸ਼ਰਟ ਪਾਣੀ ਜਿਹੜੀ ਤੁਸੀਂ ਪਾਈ, ਮੈਨੂੰ ਸੋਹਣੀ ਲੱਗ ਰਹੀ ਹੈ।
ਲੈ ਹੋਰ, ਆਪਾਂ ਦੋਨਾਂ ਨੇ ਸਾਂਝੀ ਲਿਆਈ ਸੀ, ਤੁਸੀਂ ਪਾਉਣੀ ਹੋਣੀ।
ਅੱਛਾ, ਸਾਂਝੀ ਆਂਦੀ, ਸਾਂਝੀ ਚੀਜ਼ ਆ ਹੈ।
ਹਾਂਜੀ। ਹੋਰ।
ਚਲੋ ਫਿਰ ਵਧੀਆ। ਚਲੋ ਹੋ ਜਾਓ ਰੈਡੀ ਟਿਊਸ਼ਨ ਜਾਣ ਲਈ।
ਓਕੇ।
ਹੋ ਗਏ ਰੈਡੀ?
ਯੈਸ।
ਚਲੋ ਠੀਕ ਹੈ, ਧਿਆਨ ਨਾਲ ਜਾਇਓ ਮੇਰੇ ਪੁੱਤ, ਠੀਕ ਹੈ?
ਠੀਕ ਹੈ, ਓਕੇ।
ਓਕੇ ਨਹੀਂ, ਬਿਲਕੁਲ ਧਿਆਨ ਨਾਲ ਜਾਣਾ।
ਠੀਕ ਹੈ, ਬਾਏ।
ਹੌਲੀ ਚਲਾਣੀ ਸਕੂਟੀ, ਠੀਕ ਹੈ? ਬਾਏ, ਜਲਦੀ ਆਇਓ। ਐਨਕਾਂ ਕਿੱਥੇ ਨੇ? ਫਿਰ ਅੱਖਾਂ 'ਚ ਪੈਂਦੀ ਮਿੱਟੀ।
ਐਨਕਾਂ ਸਕੂਟਰੀ 'ਚ ਪਈਆਂ ਨੇ, ਮਫਲਰ ਵੀ ਸਕੂਟਰੀ 'ਚ ਪਿਆ।
ਚਲ ਠੀਕ ਹੈ, ਇੱਕ ਮਿੰਟ, ਇੱਕ ਮਿੰਟ, ਮੇਰੀ ਗੱਲ ਸੁਣੋ, ਇੱਧਰ ਆਓ।